ਚੌਦਾਂ ਗਿਆਰਾਂ ਪਚਾਨਵੇਂ ਨੂੰ ਉਹਨੂੰ ਰੇਲਵੇ ਪੁਲਿਸ ਦੇ ਹਰਭਜਨ ਸਿੰਘ S O S H O ਦੀ ਟੁਕੜੀ ਨੇ ਘਰੋਂ ਚੱਕ ਲਿਆ ਤੀ। ਇੱਕ ਗ- ਨੇੜੇ ਕਤਲ ਹੋਇਆ ਤੀ ਗੁਰਦੇਵ ਸਿੰਘ ਦਾ, ਉਹਦੀ ਡੈੱਡ ਬੋਡੀ ਮਿਲ ਗਈ ਤੀ ਰੇਲਵੇ ਟਰੈਕ ਕੋਲੋਂ ਅਤੇ ਉਹਨਾਂ ਉਸ ਦੇ ਸ਼ੱਕ ਦੇ ਚੱਕਿਆ ਅਤੇ ਅਸੀਂ ਉਸ ਨੂੰ ਰੇਲਵੇ ਪੁਲਿਸ ਸੰਗਰੂਰ ਨੇ ਉਹਨੂੰ ਛੁਡਾਉਣ ਵਾਸਤੇ ਅਸੀਂ ਦਸ ਦਿਨ ਉਹ ਕਰਦੇ ਰਹੇ, ਕੋਸ਼ਿਸ਼ ਕਰਦੇ ਰਹੇ, ਪਰ ਜਦੋਂ ਅਸੀਂ ਵੱਧ ਤੋਂ ਵੱਧ ਲੋ ਕਿਸੇ ਲੀਡਰਾਂ ਤੋਂ ਹੋਰ ਤੋਂ ਅਪਰੋਚ ਕਰਾਉਂਦੇ ਤੇ ਹੋਰ 'ਤੇ ਤਾਂ ਉਹ ਸਮਾਂ ਉਹ ਤੋਂ ਵੀ ਜ਼ਿਆਦਾ ਨਜਾਇਜ਼ ਉਸ 'ਤੇ ਤਸ਼ੱਦਦ ਕਰਦੇ ਤੇ। ਮੈਂ ਕਰਮ ਸਿੰਘ ਬਰਾੜ, ਪਿੰਡ ਲੌਂਗੋਵਾਲ। ਅੱਜ ਤੋਂ ਤਕਰੀਬਨ ਪਚਵੰਜਾ ਸਾਲ ਪਹਿਲਾਂ ਭਾਈ ਕੀ ਪਿਸ਼ੌਰ ਵਿਆਹਿਆ ਤੀਗਾ। ਮੇਰਾ ਇੱਕੋ ਇੱਕ ਸਾਲਾ ਗਮਦੂਰ ਸਿੰਘ ਹੈਗਾ ਤੀ ਭਾਈ ਕੀ ਪਿਸ਼ੌਰ ਤੋਂ, ਅਤੇ ਚੌਦਾਂ ਗਿਆਰਾਂ ਪਚਾਨਵੇਂ ਨੂੰ ਉਹਨੂੰ ਰੇਲਵੇ ਪੁਲਿਸ ਦੇ ਹਰਭਜਨ ਸਿੰਘ S O S H O ਦੀ ਟੁਕੜੀ ਨੇ ਘਰੋਂ ਚੱਕ ਲਿਆ ਤੀ। ਇੱਕ ਗ- ਨੇੜੇ ਕਤਲ ਹੋਇਆ ਤੀ ਗੁਰਦੇਵ ਸਿੰਘ ਦਾ, ਉਹਦੀ ਡੈੱਡ ਬੋਡੀ ਮਿਲ ਗਈ ਤੀ ਰੇਲਵੇ ਟਰੈਕ ਕੋਲੋਂ ਅਤੇ ਉਹਨਾਂ ਉਸ ਦੇ ਸ਼ੱਕ ਦੇ ਚੱਕਿਆ ਅਤੇ ਅਸੀਂ ਉਸ ਨੂੰ ਰੇਲਵੇ ਪੁਲਿਸ ਸੰਗਰੂਰ ਨੇ ਉਹਨੂੰ ਛੁਡਾਉਣ ਵਾਸਤੇ ਅਸੀਂ ਦਸ ਦਿਨ ਉਹ ਕਰਦੇ ਰਹੇ, ਕੋਸ਼ਿਸ਼ ਕਰਦੇ ਰਹੇ, ਪਰ ਜਦੋਂ ਅਸੀਂ ਵੱਧ ਤੋਂ ਵੱਧ ਲੋ ਕਿਸੇ ਲੀਡਰਾਂ ਤੋਂ ਹੋਰ ਤੋਂ ਅਪਰੋਚ ਕਰਾਉਂਦੇ ਤੇ ਹੋਰ 'ਤੇ ਤਾਂ ਉਹ ਸਮਾਂ ਉਹ ਤੋਂ ਵੀ ਜ਼ਿਆਦਾ ਨਜਾਇਜ਼ ਉਸ 'ਤੇ ਤਸ਼ੱਦਦ ਕਰਦੇ ਤੇ ਅਤੇ ਆਖਰ ਨੂੰ ਉਹਨਾਂ ਨੇ ਤੇਈ ਗਿਆਰਾਂ ਪਚਾਨਵੇਂ ਨੂੰ ਰਾਤ ਨੂੰ ਗਿਆਰਾਂ ਵਜੇ ਜਮਾਂ ਬੇ ਬੇਸੁਰਤ ਹਾਲਤ ਦੇ ਵਿੱਚ, ਉਹਨੂੰ ਕੋਈ ਵੀ ਸੁਰਤ ਨਹੀਂ ਤੀ, ਇੱਕ ਡੈੱਡ ਬੋਡੀ ਵਾਂਗੂ ਸਾਨੂੰ ਇੱਕ ਸਾਹ ਚੱਲਦੇ ਤੇ ਉਹਨਾਂ ਸਾਨੂੰ ਚੁਕਾਤਾ। ਫਿਰ ਅਸੀਂ ਜਾ ਕੇ ਉਸੇ ਰਾਤ ਪੀ ਜੀ ਆਈ ਜਾ ਕੇ ਚੰਡੀਗੜ੍ਹ ਦਾਖਲ ਕਰਵਾਤਾ ਅਤੇ ਚੌਵੀ ਗਿਆਰਾਂ ਪਚਾਨਵੇਂ ਨੂੰ ਤੜਕੇ ਸਾਢੇ ਚਾਰ ਵਜੇ ਇਹ ਉੱਥੇ ਉਹ ਜ਼ਿੰਦਗੀ ਮੌਤ ਨਾਲ ਆਪਦਾ ਜੂਝਦਾ ਰਿਹਾ। ਉਹਦੇ ਸਰੀਰ 'ਤੇ ਅਠਾਰਾਂ ਸੱਟਾਂ ਦੇ ਨਿਸ਼ਾਨ ਤੇ ਚਾਰੇ ਚਾਰ ਪਸਲੀਆਂ ਖੱਬੇ ਹੱਥ ਦੀਆਂ ਦਿਲ ਵਾਲੀਆਂ ਟੁੱਟੀਆਂ ਹੋਈਆਂ, ਤੋੜੀਆਂ ਹੋਈਆਂ ਤੀਆਂ, ਅਤੇ ਅਤੇ ਸਾਨੂੰ ਉੱਥੇ ਪੁਲਿਸ ਵਾਲੇ ਜਾ ਕੇ ਮਗਰ ਉੱਥੇ ਵੀ ਦਬਕੇ ਮਾਰਦੇ ਰਹੇ ਜੀ। ਆਖਰ ਨੂੰ ਸੱਤ ਬਾਰਾਂ ਪਚਾਨਵੇਂ ਨੂੰ ਉਹਦੀ ਤੜਕੇ ਸਾਢੇ ਚਾਰ ਵਜੇ ਮੌਤ ਹੋ ਗਈ। ਅਤੇ ਇਹ ਤੋਂ ਬਾਅਦ ਉਹਨਾਂ ਨੇ ਮਤਲਬ ਅੱਠ ਸੋਰੀ ਇਹ ਸਾਡਾ ਜਾਂ ਪੋਸਟਮਾਰਟਮ ਗਮਦੂਰ ਸਿੰਘ ਦਾ ਉਹ ਦਸ ਬਾਰਾਂ ਪਚਾਨਵੇਂ ਨੂੰ ਕਰਵਾਇਆ ਪੁਲਿਸ ਨੇ। ਸਾਨੂੰ ਉਹਨਾਂ ਨੂੰ ਇਹ ਦਿਮਾਗ 'ਚ ਸੀ ਵੀ ਅਸੀਂ ਇਸ ਤਰ੍ਹਾਂ ਡੈੱਡ ਬੋਡੀ ਚੁਕਵਾ ਦਿਆਂਗੇ, ਇਹ ਅੱਕ ਕੇ ਲੈ ਜਾਣਗੇ ਵੀ ਇਹਦਾ ਕੋਈ ਸਾਡਾ ਕੇਸ ਖੁਰਦ-ਬੁਰਦ ਹੋ ਜਾਊਗਾ। ਅਤੇ ਸੱਤ ਬਾਰਾਂ ਪਚਾਨਵੇਂ ਮੌਤ ਹੋਈ, ਇਹਨਾਂ ਨੇ ਅੱਠ ਬਾਰਾਂ ਪਚਾਨਵੇਂ ਨੂੰ ਸਾਡੀ ਮੇਰੀ ਐਫ ਆਈ ਆਰ ਲਿਖੀ, ਇਹਦਾ ਬਤਈ ਮਦਈ ਮੈਂ ਤੀ। ਅਤੇ ਅੱਠ ਬਾਰਾਂ ਪਚਾਨਵੇਂ ਲਿਖ ਕੇ ਫਿਰ ਇਹਨਾਂ ਨੇ ਬਾਰਾਂ ਤਿੰਨ ਛਿਆਨਵੇਂ ਨੂੰ ਜਾ ਕੇ ਉਹਦਾ ਪਰਚਾ ਦਰਜ ਅਸੀਂ ਫਿਰ ਤੁਰ ਕੇ ਮਸਾਂ ਕਰਵਾਇਆ। ਅਤੇ ਬਾਰਾਂ ਸੱਤ ਉਹ ਤਾਂ ਚਲੋ ਰਹਿਣ ਦਿੰਦੇ ਆਪਾਂ। ਅਤੇ ਉਹਨਾਂ ਨੇ ਮਤਲਬ ਬਾਰਾਂ ਤਿੰਨ ਛਿਆਨਵੇਂ ਨੂੰ ਉਹ ਕੀਤੀ ਅਤੇ ਚਾਰ ਮਹੀਨੇ ਲੇਟ ਆਖਰ ਨੂੰ ਮਤਲਬ ਇਹਨਾਂ ਨੇ ਸਾਡਾ ਕੇਸ ਇੱਥੇ ਚੱਲਿਆ, ਸੰਗਰੂਰ ਵੀ ਚੱਲਿਆ। ਅਤੇ ਉਸ ਤੋਂ ਬਾਅਦ ਇਹ 'ਚ ਅਸੀਂ ਚ ਸਾਨੂੰ ਇਨਸਾਫ ਪੂਰਾ ਨਾ ਮਿਲਿਆ। ਸਾਨੂੰ ਕੇਸ ਦਾ ਸ਼ੱਕ ਤੀ ਵੀ ਇਹਨਾਂ ਨੂੰ ਪੂਰੀ ਸਜ਼ਾ ਮਿ- ਮਿਲੀ ਨਹੀਂ, ਜਿੰਨਾ ਕੇਸ ਇਹਨਾਂ ਨੇ ਨਜਾਇਜ਼ ਤਰੀਕੇ ਨਾਲ ਉਸਨੂੰ ਕੁਟਾਈ ਕੀਤੀ ਤੀ। ਅਤੇ ਅਸੀਂ ਫਿਰ ਹਾਈ ਕੋਰਟ 'ਚ ਮੈਂ ਕੇਸ ਪਾਤਾ। ਉਹਦੀ ਸੁਣਵਾਈ ਹੋ ਹੋਣ ਦੇ ਦੌਰਾਨ ਹੁਣ ਆ ਕੇ ਉਨੱਤੀ ਸਾਲਾਂ ਪਿੱਛੋਂ ਮੈਂ ਇਨਸਾਫ ਮਿਲਿਆ। ਹੁਣ ਇੱਕ ਡੀ ਐਸ ਪੀ ਗੁਰਸੇਵਕ ਸਿੰਘ ਆ, ਪ- ਪਟਿਆਲੇ ਦੀਪਨਗਰ ਦਾ ਰਹਿਣ ਵਾਲਾ ਹੈ। ਇੱਕ ਹਰਭਜਨ ਸਿੰਘ ਅ, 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 ਥਾਣੇਦਾਰ, ਉਹਦਾ ਪਿੰਡ ਬਟਾਲਾ, ਜ- ਜ਼ਿਲ੍ਹਾ ਅੰਮ੍ਰਿਤਸਰ। ਇੱਕ ਕਿਰਪਾਲ ਸਿੰਘ ਹੌਲਦਾਰ ਤੇ ਉਹ ਜ- ਜੈਤੋ ਸਰਦਾ ਸਰਜਾ ਦਾ ਰਹਿਣ ਵਾਲਾ ਹੈ। ਤੇ ਇਹਨਾਂ ਤਿੰਨਾਂ ਨੂੰ ਅ, ਮਾਨਯੋਗ ਜੱਜ ਸ੍ਰੀ ਸ- ਸੁਰੇਸ਼ਵਰ ਠਾਕਰ ਤੇ ਸੁਦੀਪਤੀ ਸ਼ਰਮਾ ਜੀ ਨੇ ਸਾਰੇ ਕੇਸ ਨੂੰ ਪੂਰੇ ਧਿਆਨ ਨਾਲ ਅ, ਕ- ਕਰਦੇ ਹੋਏ ਇਹਨਾਂ ਤਿੰਨ ਨੂੰ ਅ, ਜ- ਉਮਰ ਕੈਦ ਦੀ ਸਜ਼ਾ ਸੁਣਾਤੀ। ਤੇ ਇੱਕ ਜਿਹੜਾ ਜਸਵੰਤ ਸਿੰਘ ਪਿੰਡ ਬੀਰੇ ਵਾਲਾ, ਉਹ ਵੀ ਹਲਵਾ- ਹੌਲਦਾਰ ਸੀ, ਉਹ ਇਸ ਦੇ ਚ- ਚੱਲਦੇ ਕੇਸ ਦੇ ਦੌਰਾਨ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਸਾਡੇ ਖਿਲਾਫ ਜਾਊ ਕੇਸ ਇਹ, ਉਹ ਕੈਨੇਡਾ ਨੂੰ ਭੱਜ ਗਿਆ। ਤੇ ਹੁਣ ਮਾ- ਮਾਨਯੋਗ ਅਦਾਲਤ ਨੇ ਉਹਨਾਂ ਨੂੰ ਮਤਲਬ ਅ, ਅ, ਕੀਤਾ ਐਸ ਐਸ ਪੀ ਸਾਹਿਬ ਨੂੰ ਤੇ ਏ ਆਈ ਜੀ ਰੇਲਵੇ ਪੁਲਿਸ ਨੂੰ, ਉਹਨਾਂ ਨੂੰ ਅ, ਹੁਕਮ ਕੀਤੇ ਨੇ ਵੀ ਚੌਵੀ ਨਵੰਬਰ ਵੀਹ ਨਵੰਬਰ ਨੂੰ ਉਹਨਾਂ ਨੂੰ ਸਾਡੇ ਵੀ ਕੋਰਟ 'ਚ ਪੇਸ਼ ਕੀਤਾ ਜਾਵੇ। ਇਹ ਮੇਰਾ ਸਾਰਾ ਕੇਸ ਹੈ। ਇਹ ਕਿਰਨ ਸਰਦਾਰ ਕਿਰਨਜੀਤ ਸਿੰਘ ਸੇਖੋਂ ਕਾਮਰੇਡ ਨੇ ਸੰਗਰੂਰ ਵਾਲੇ, ਉਹਨਾਂ ਨੇ ਇਹ ਲੋ- ਸੈਸ਼ਨ ਜੱਜ ਦੇ ਵੀ ਉਹਨਾਂ ਨੇ ਕੇਸ ਝ- ਝਗੜਿਆ ਤੀ ਤੇ ਹੁਣ ਹਾਈ ਕੋਰਟ 'ਚ ਵੀ ਉਹਨਾਂ ਨੇ ਜਾ ਕੇ ਕੇਸ ਝਗੜਿਆ। ਬਹੁਤ ਤਨਦੇਹੀ ਨਾਲ ਉਹਨਾਂ ਨੇ ਮਿਹਨਤ ਕੀਤੀ ਹੈ। ਤੇ ਮੈਂ ਇਹ ਵੀ ਕਹੂੰਗਾ ਵੀ ਸਾਰੇ ਵਕੀਲ ਸਾਹਿਬਾਨ ਨੂੰ ਵੀ ਹਰੇਕ ਕੇਸ ਨੂੰ ਆਪਦਾ ਬਣਾ ਕੇ ਲੜਨ, ਜਿਸ ਤਰ੍ਹਾਂ ਮੇਰਾ ਕੇਸ ਇਹਨਾਂ ਨੇ ਲੜਿਆ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਹਾਈ ਕੋਰਟ ਦਾ ਵੀ ਤੇ ਸੇਖੋਂ ਸਾਹਿਬ ਦਾ ਵੀ, ਜਾਂ ਜਿਹੜੇ ਹੋਰ ਮੇਰੇ ਨਾਲ ਮੇਰੇ ਸਹਿਯੋਗੀ ਗਵਾਹ ਤੇ ਜਾਂ ਕਿਵੇਂ ਵੀ ਤੀ, ਤੇ ਉਹਨਾਂ ਵੀ ਧੰਨਵਾਦ ਕਰਦਾ। ਇਹਨਾਂ ਨੇ ਮੈਨੂੰ ਚੱਲਦੇ ਕੇਸ ਦੇ ਦੌਰਾਨ ਪਹਿਲਾਂ ਲਾਲਚ ਵੀ ਬਹੁਤ ਮੋਟੀਆਂ ਰਕਮਾਂ ਦੇ ਦਿੱਤੇ, ਫਿਰ ਡਰਾਇਆ ਧਮਕਾਇਆ ਵੀ, ਤੇ ਜਿਹੜਾ ਗਵਾਹ ਤੀ ਬਘੇਲ ਸਿੰਘ ਸਫੀਪੁਰ ਤੋਂ, ਉਹਨੂੰ ਇਹਨਾਂ ਨੇ ਡਰਾ ਧਮਕਾ ਕੇ ਇਹਨੂੰ ਮਤਲਬ ਕਿ ਗਵਾਹੀ ਤੋਂ ਮੁਕਰਾ ਵੀ ਲਿਆ ਤੀ। ਪਰ ਅਸਲੀਅਤ ਕੇਸ ਦੀ ਦੇਖ ਕੇ ਜੱਜ ਸਾਹਿਬ ਨੇ ਜੋ ਸ- ਸਜ਼ਾ ਦਿੱਤੀ ਹੈ, ਮੈਂ ਹਾਈ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀਆਰਪੀ ਨਾਲ ਰਿਲੇਟਡ ਸੀਗਾ ਇਹ ਮਸਲਾ। ਐਸਐਚਓ ਜੀਆਰਪੀ ਜਿਹੜੇ ਸੀਗੇ, ਉਹਨਾਂ ਦਾ ਜਿਹੜੇ ਸੀਗੇ ਬੰਦੇ ਨੂੰ ਜਿਹਨੂੰ ਉਠਾ ਚੱਕਿਆ ਗਿਆ ਸੀਗਾ, ਉਹ ਸੀਗੇ ਲੌਂਗੋਵਾਲ ਦਾ ਬੈਕਗ੍ਰਾਉਂਡ ਉਹਨਾਂ ਦੀ, ਮੈਦੇਵਾਸ ਤੋਂ ਉਹਨਾਂ ਨੂੰ ਚੱਕਿਆ ਗਿਆ ਸੀਗਾ। ਉਹ ਫਿਰ ਜਦੋਂ ਦੌਰਾਨੇ ਤਫਤੀਸ਼ ਉਹਨਾਂ ਦੇ ਖਿਲਾਫ ਮੁੜ ਕੇ ਪਰਚਾ ਦਰਜ ਹੋਇਆ ਤੇ ਉਨੱਤੀ ਸਾਲ ਬਾਅਦ ਉਸ ਫੈਸਲੇ ਦਾ ਜਿਹੜਾ ਹੁਣ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ। ਇਹ ਜੀ ਪੁਰਾਣਾ ਕੇਸ ਸੀਗਾ, ਜੀਆਰਪੀ ਨਾਲ ਰਿਲੇਟਡ ਸੀਗਾ ਕੇਸ ਇਹ, ਜਿਹਦੇ ਵਿੱਚ ਇੱਕ ਬੰਦੇ ਦੀ ਦੌਰਾਨੇ ਤਫਤੀਸ਼ ਮੌਤ ਹੋਈ ਸੀ। ਉਹ ਮਾਨਯੋਗ ਅਦਾਲਤ ਵੱਲੋਂ ਉਹਦਾ ਹੁਣ ਫੈਸਲਾ ਆਇਆ ਹੋਇਆ, ਉਹ ਫੈਸਲੇ ਦਾ ਅਸੀਂ ਸਾਰੇ ਸਤਿਕਾਰ ਕਰਦੇ ਹਾਂ।